ਤਗੜੇ ਨਾਲ ਹਰੇਕ ਹੈ, ਗਰੀਬ ਨਾਲ ਕੋਈ ਨਹੀਂ ਖੜਦਾ, ਸਾਡੀ ਕੋਈ ਸੁਣਵਾਈ ਨਹੀਂ ਹੋ ਰਿਹਾ। ਤਨਖਾਹ ਅਸੀਂ ਗਰੀਬ ਬੰਦੇ ਕੀ ਕਰ ਸਕਦੇ ਹਾਂ ਜੀ? ਉਹਦੇ ਵਿੱਚ ਅਸੀਂ ਦਿਹਾੜੀ ਕਰਨ ਵਾਲੇ ਆ ਜੀ, ਅਸੀਂ ਕੁਝ ਨਹੀਂ ਕਰ ਸਕਦੇ ਜੀ ਇਹਦੇ ਵਿੱਚ। ਦੇਖੋ ਜੀ, ਬੁਰਾ ਹਾਲ ਹੈ ਜਮਾਂ।
ਚਾਰ ਵਿਸਵਿਆਂ ਵਿੱਚ ਅਸੀਂ ਪੰਜ ਭਰਾ ਰਹਿੰਦੇ ਹਾਂ ਜੀ, ਸਾਡਾ ਕੋਈ ਸੁਣਵਾਈ।
ਅੰਦਰ ਲੰਗਰ ਪਾਣੀ, ਅੰਦਰ ਰੋਟੀ ਬਣਾਉਂਦੇ ਆ ਜੀ, ਅਸੀਂ ਦੇਖ ਸਕਦੇ ਹੋ ਤੁਸੀਂ ਘਰੇ ਜਾ ਕੇ ਆਪ ਦੇਖ ਸਕਦੇ ਹੋ। ਅਸੀਂ ਕੁਝ ਨਹੀਂ ਇਹਦੇ ਵਿੱਚੋਂ।
ਸਾਡਾ ਬਹੁਤ ਬੁਰਾ ਹਾਲ ਹੈ ਜੀ।
ਅਸੀਂ ਕੀ ਕਰੀਏ ਜੀ?
ਇੱਕ ਪਰਿਵਾਰ ਆ ਕਿ ਕਈ ਪਰਿਵਾਰ ਆ ਤੁਹਾਡੇ?
ਅਸੀਂ ਦੋ ਪਰਿਵਾਰ ਆ ਜੀ।
ਕਈ ਦੋ ਪਰਿਵਾਰਾਂ।
ਕਈ ਪਰਿਵਾਰ ਹੈ ਜੀ।
ਕੀ ਨਾਂ ਹੈਗਾ ਤੁਹਾਡਾ? ਅੱਛਾ, ਜਿਹੜਾ ਤੁਸੀਂ ਇਹ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਪ੍ਰਦਰਸ਼ਨ ਕਰ ਰਹੇ ਹੋ, ਅਸਲ 'ਚ ਰੌਲਾ ਕੀ ਆ ਤੇ ਕੀ ਮੰਗ ਆ ਤੁਹਾਡੀ?
ਇਹ ਜੀ ਅਸੀਂ ਚਾਰ ਕਨਾਲਾਂ ਦੋ ਮਰਲੇ ਲਏ ਸੀਗੇ ਘਰ ਪਾਉਣ ਖਾਤਰ।
ਹੂੰ
ਚਾਰ ਸਾਲ ਹੋ ਗਏ ਸਾਡੇ ਕੋਲੇ ਜੀ ਕਬਜ਼ਾ ਹੈ।
ਹੂੰ
ਕੁਲਦੀਪ ਡਾਕਟਰ ਸਾਥੋਂ ਜੀ ਹੱਕ ਖੋ ਰਿਹਾ,
ਹੂੰ
ਸਾਨੂੰ ਧਮਕਾ ਕੇ ਥਾਂ ਦੱਬਣ ਨੂੰ ਫਿਰਦਾ ਜੀ।
ਹੂੰ
ਅਸੀਂ ਪੁਲਿਸ ਕੋਲੇ ਵੀ ਜਾਏ, ਡਿਪਟੀ ਕੋਲੇ ਵੀ ਜਾਏ, ਸਾਡੀ ਜੀ ਕੋਈ ਸੁਣਵਾਈ ਨਹੀਂ ਹੋਈ। ਅੱਜ ਅੰਤ ਨੂੰ ਅਸੀਂ ਤੇਲ ਲੈ ਕੇ ਤਾਂ ਚੜ ਗਏ,
ਤਾਹਾਂ ਚੜ ਗਏ।
ਅਸੀਂ ਜਾਨ ਦੇ ਦਿਆਂਗੇ ਅੱਜ, ਪਰ ਅਸੀਂ ਕਬਜ਼ਾ ਨਹੀਂ ਆਉਂਦਾ ਛੱਡਦੇ।
ਜਾਨ ਦੇ ਦਿਆਂਗੇ ਜੀ,
ਨਹੀਂ, ਉਹ ਬੰਦਾ ਕਿੰਨਾ ਕੁ ਪਾਵਰਫੁਲ ਹੈ, ਤੁਹਾਨੂੰ ਕਿਵੇਂ ਤੰਗ ਕਰਦਾ ਬੰਦਾ ਉਹ?
ਉਹ ਜੀ ਇੱਕ ਲੱਖ ਵੀਹ ਹਜ਼ਾਰ ਰੁਪਇਆ ਤਨਖਾਹ, ਉਹ ਕਹਿੰਦਾ ਜੇ ਮੇਰਾ ਇੱਕ ਲੱਖ ਸਾਲ ਦਾ ਲੱਗ ਜੂ ਤਾਂ ਕੀ ਹੈ, ਤੁਸੀਂ ਕੀ ਮੇਰਾ ਕਰ ਸਕਦੇ ਹੋ? ਕਹਿੰਦਾ ਤੁਸੀਂ ਮੇਰਾ ਕਰ ਕੀ ਸਕਦੇ ਹੋ, ਮੈਂ ਇੱਕ ਲੱਖ ਰੁਪਇਆ ਕਹਿੰਦਾ ਲਾ ਕੇ ਤਾਂ ਭੱਜੇ ਫਿਰੋ, ਤੁਸੀਂ ਦਿਹਾੜੀਦਾਰ ਮੇਰੇ ਕਹਿੰਦਾ ਕੀ ਮੁਕਾਬਲੇ ਤੇ।
ਨਹੀਂ, ਤੁਸੀਂ ਜਿਹੜੀ ਉਹ ਜ਼ਮੀਨ ਲਈ ਆ, ਤੁਹਾਡੇ ਕੋਲੇ ਕੋਈ ਕਾਗਜ਼ ਪੱਤਰ ਹੋਊਗੀ ਉਹਦਾ, ਕੋਈ ਰਜਿਸਟਰੀ ਵਗੈਰਾ ਕੁਛ ਹੈ ਤੁਹਾਡੇ ਕੋਲ?
ਰਜਿਸਟਰੀ ਆ ਜੀ, ਮਾਲਕ ਨੇ ਲਿਖਤੀ ਰੂਪ ਦਿੱਤਾ ਸਾਨੂੰ ਵੀ ਚਾਰ ਸਾਲ ਦੇ ਇਹ ਕਬਜ਼ ਹੱਕਦਾਰ ਹੈ ਜੀ,
ਹੂੰ ਹੂੰ
ਕਬਜ਼ਾ ਸਾਡੇ ਕੋਲੇ ਹੈ ਜੀ ਚਾਰ ਸਾਲ ਦਾ। ਹੁਣ ਜੀ ਕੁਲਦੀਪ ਰਾਮ ਖੋ ਰਿਹਾ, ਸਾਡੇ ਤੇ ਬਹੁਤ ਧੱਕਾ ਕਰ ਰਿਹਾ ਜੀ, ਬਹੁਤ ਜ਼ੁਲਮ ਹੋ ਰਿਹਾ ਸਾਡੇ ਨਾਲ।
ਪ੍ਰਸ਼ਾਸਨ ਨੂੰ ਤੁਸੀਂ ਕਿਹਾ ਹੋਣਾ, ਪ੍ਰਸ਼ਾਸਨ ਕੀ ਕਹਿੰਦਾ?
ਸਾਡੀ ਜੀ ਸੁਣਵਾਈ ਨਹੀਂ ਹੋ ਰਹੀ, ਤਕੜੇ ਦੀ ਹਰ ਇੱਕ ਸੁਣ ਲੈਂਦੇ, ਗਰੀਬ ਦੀ ਕਿਹੜਾ ਸੁਣਦਾ ਹੈ?
ਗਰੀਬ ਦੀ ਕੌਣ ਸੁਣਦਾ ਜੀ, ਗਰੀਬ ਦੀ ਕੌਣ ਸੁਣਦਾ ਜੀ ਸਰ?
ਕਿੰਨੇ ਟਾਈਮ ਤੋਂ ਚੱਲ ਰਿਹਾ ਤੁਹਾਡਾ ਰੇੜਕਾ ਇਹ?
ਇਹ ਜੀ ਹੋ ਗਏ ਹੁਣ ਦੋ ਤਿੰਨ ਚਾਰ ਮਹੀਨੇ ਹੋ ਗਏ ਜੀ, ਜਦੋਂ ਦਾ ਇਹਨੂੰ ਕਹਿ ਰਹੇ ਆ ਸਰ ਨਿਬੇੜ ਲਾ ਨਿਬੇੜ ਲਾ, ਕੋਈ ਨਹੀਂ ਨਿਬੜਿਆ ਜੀ।
ਜਿਹੜੀ ਹੁਣ ਜ਼ਮੀਨ ਆ ਉੱਥੇ ਹੁਣ ਕੋਈ ਕੀਤੀ ਹੈ ਕੋਈ ਫਸਲ ਕਾਸ਼ਤਕਾਰੀ ਉੱਥੇ?
ਉਹ ਜੀ ਇਹਨੇ ਉਹਨੇ ਜੀ ਸਰ ਧੱਕੇ ਨਾਲ ਵਾਹੀ ਹੈ ਸਾਡੀ, ਹੁਣ ਇਹਨੇ ਝੋਨਾ ਲਾਇਆ ਹੈ, ਨਾ ਠੇਕਾ ਦਿੰਦਾ ਨਾ ਕੀ, ਕਬਜ਼ਾ ਕਰੀ ਬੈਠਾ।
ਹੁਣ ਤੁਹਾਡੀ ਕੀ ਮੰਗ ਹੈ ਅਖੀਰ 'ਚ?
ਹੁਣ ਅਸੀਂ ਇਹ ਕਹਿੰਦੇ ਜੀ ਸਾਡਾ ਹੱਕ ਮਿਲਣਾ ਚਾਹੀਦਾ ਜੀ, ਆਪ ਦਾ ਹੱਕ ਮਿਲਣਾ।
ਕਿੰਨੇ ਜਣੇ ਚੜੇ ਚੜੇ ਟੈਂਕੀ ਤੁਸੀਂ?
ਅਸੀਂ ਸੱਤ ਜਣੇ ਚੜੇ ਹੈਗੇ ਜੀ।
ਕਦੋਂ ਤੱਕ ਟੈਂਕੀ ਤੇ ਰਹੋਗੇ ਤੁਸੀਂ?
ਟੈਂਕੀ ਜਿੱਥੋਂ ਤੱਕ ਸਾਨੂੰ ਜੀ ਪੂਰਾ ਸਾਡਾ ਆਪ ਦਾ ਹੱਕ ਮਿਲਣਾ ਨਹੀਂ ਚਾਹੁੰਦੇ ਜੀ, ਮਿਲਣਾ ਨਹੀਂ ਚਾਹੀਦਾ, ਉੱਥੋਂ ਤੱਕ ਨਹੀਂ ਲੈਂਦੇ ਜੀ, ਮਰਨਾ ਮਨਜ਼ੂਰ ਹੈ ਜੀ।
ਪੁਲਿਸ ਪ੍ਰਸ਼ਾਸਨ ਨਾਲ ਹੋਈ ਤੁਹਾਡੀ ਗੱਲ ਕੋਈ?
ਸਭ ਕੋਲ ਜਾਏ ਜੀ, ਸਹਿਣੇ ਵੀ ਜਾਏ, ਉੱਥੇ ਵੀ ਜਾਏ ਜੀ, ਕਿਸੇ ਨੇ ਡਿਊਟੀ ਨੇ ਨਹੀਂ ਗੱਲ ਸੁਣੀ, ਸੁਣਵਾਈ ਨਹੀਂ ਹੋਈ ਜੀ।
ਹਾਂਜੀ ਸਰ।
ਇਹਨਾਂ ਦਾ ਜੀ ਆਪਸ ਦੇ ਵਿੱਚ ਕਿਸੇ ਦੂਜੇ ਧਿਰ ਦੇ ਨਾਲ ਜ਼ਮੀਨ ਦਾ ਰੌਲਾ ਹੈਗਾ, ਕਬਜ਼ੇ ਨੂੰ ਲੈ ਕੇ, ਫਰੰਟ ਤੇ ਬੈਕ ਦਾ ਰੌਲਾ ਹੈਗਾ। ਕੱਲ ਵੀ ਥਾਣੇ ਦੇ ਵਿੱਚ ਇਹਨਾਂ ਦੀ ਡੀਐਸਪੀ ਸਾਹਿਬ ਨਾਲ ਬਹਿ ਕੇ, ਦੂਜੀ ਧਿਰ ਦੇ ਨਾਲ ਬਹਿ ਕੇ ਗੱਲਬਾਤ ਹੋਈ ਸੀਗੀ।
ਤੇ ਪਤਾ ਨਹੀਂ ਇਹਨਾਂ ਨੂੰ ਕਿਉਂ ਲੱਗਿਆ ਵੀ ਗੱਲਬਾਤ ਉਹ ਇੱਕ ਪਾਸੇ ਨੂੰ ਜਾ ਰਹੀ ਹੈ, ਤਾਂ ਕਰਕੇ ਇਹਨਾਂ ਨੂੰ ਅੱਜ ਇਹ ਕਦਮ ਚੁੱਕਣਾ ਪਿਆ। ਬਟ ਹੁਣ ਵੀ ਥਾਣੇ ਦੇ ਵਿੱਚ ਐਸਐਚਓ ਸਾਹਿਬ ਦੀ ਦੂਜੀ ਪਾਰਟੀ ਦੇ ਨਾਲ ਤੇ ਇਹਨਾਂ ਇਸ ਪਾਰਟੀ ਦੇ ਨਾਲ ਗੱਲਬਾਤ ਲਗਾਤਾਰ ਜਾਰੀ ਹੈ, ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਹੈ ਤੇ ਇਹ ਮਸਲਾ ਹੱਲ ਹੋਣ ਦੇ ਵੱਲ ਹੀ ਜਾ ਰਿਹਾ। ਕਿਸੇ ਵੀ ਤਰ੍ਹਾਂ ਦੇ ਗਰੀਬ ਤਬਕੇ ਨੂੰ ਜਾਂ ਕਿਸੇ ਵੀ ਬੰਦੇ ਨੂੰ ਇਹ ਫੀਲ ਨਹੀਂ ਹੋਣਾ ਚਾਹੀਦਾ ਇੱਥੇ ਵੀ ਉਹਨਾਂ ਨਾਲ ਧੱਕਾ ਹੋ ਰਿਹਾ।
ਤੇ ਸਰ, ਤੁਹਾਡੇ ਕਿੰਨਾ ਕੁ ਸਮਾਂ ਹੋ ਗਿਆ, ਤੁਹਾਡੇ ਧਿਆਨ ਦੇ ਵਿੱਚ ਆਇਆ ਹੋਊਗਾ ਜੀ ਇਹ ਮਸਲਾ ਵੀ ਚੱਲ ਰਿਹਾ ਕਿ ਇਸ ਤਰ੍ਹਾਂ ਦਾ ਰੇੜਕਾ?
ਦੇਖੋ, ਮੈਨੂੰ ਤਾਂ ਕੱਲ ਡੀਐਸਪੀ ਸਾਹਿਬ ਨੇ ਫੋਨ ਕੀਤਾ ਸੀ ਵੀ ਇਦਾਂ ਮਸਲਾ ਚੱਲ ਰਿਹਾ ਹੈਗਾ, ਤੇ ਅੱਜ ਮੈਨੂੰ ਸਵੇਰ ਸਵੇਰ ਮੇਜਰਲੀ ਉਦੋਂ ਹੀ ਪਤਾ ਲੱਗਿਆ ਜਦੋਂ ਇਹਨਾਂ ਨੇ ਕਦਮ ਚੁੱਕਿਆ ਟੈਂਕੀ ਤੇ ਚੜ੍ਹਨ ਵਾਲਾ। ਉਦੋਂ ਤੋਂ ਮੈਂ ਲਗਾਤਾਰ ਸਾਡੇ ਪਟਵਾਰੀ ਕਾਨੂੰਗੋ ਨਾਲ ਟੱਚ ਦੇ ਵਿੱਚ ਹਾਂ। ਬਾਕੀ ਹੁਣ ਦੇਖੋ ਅੱਗੇ ਮਸਲਾ ਕਿੱਦਾਂ
ਕੀ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਵੀ ਹੈਗਾ ਜੀ ਤਾਂ?
ਹਾਂਜੀ, ਐਸਡੀਐਮ ਸਾਹਿਬ ਨਾਲ ਮੇਰੀ ਲਗਾਤਾਰ ਗੱਲਬਾਤ ਹੋ ਰਹੀ ਹੈ ਇਸ ਮੁੱਦੇ ਤੇ। ਉਹ ਉਹਨਾਂ ਨੇ ਮੈਨੂੰ ਮੌਕੇ ਤੇ ਤਾਂ ਹੀ ਭੇਜਿਆ ਹੋਇਆ ਵੀ ਤੁਸੀਂ ਜਾ ਕੇ ਦੇਖੋ ਕੀ ਸਿਚੁਏਸ਼ਨ ਆ। ਬਾਕੀ ਮੈਂ ਤਾਂ ਇੱਥੇ ਹੈਗੇ ਹਾਂ, ਬਾਕੀ ਮਸਲੇ ਜਿਹੜੀ ਗੱਲਬਾਤ ਹੈ ਉਹ ਥਾਣੇ ਦੇ ਵਿੱਚ ਲਗਾਤਾਰ ਉਹਨਾਂ ਦੀ ਚੱਲ ਰਹੀ ਹੈ।
ਧਿਆਨ ਦੇ ਵਿੱਚ ਆਇਆ ਕੁਝ ਬੰਦੇ ਟੈਂਕੀ ਤੇ ਚੜੇ ਹੋਏ, ਕੀ ਮਸਲਾ ਜੀ ਤੇ ਪ੍ਰਸ਼ਾਸਨ ਵੱਲੋਂ ਜਾਂ ਕੀ ਗੱਲਬਾਤ ਕੀਤੀ ਜਾ ਰਹੀ ਹੈ ਜੀ?
ਇਹਨਾਂ ਦਾ ਬਾਜੀਗਰ ਬਰਾਦਰੀ ਦੇ ਬਾਰਾਂ ਚੌਦਾਂ ਘਰ ਨੇ, ਇਹਨਾਂ ਨੇ ਇਕੱਠੀ ਜ਼ਮੀਨ ਖਰੀਦੀ ਸੀ। ਉਹਦੇ ਮਤਲਬ ਹੁਣ ਮਤਲਬ ਕਬਜ਼ੇ ਨੂੰ ਲੈ ਕੇ ਹੈਗਾ, ਆਪਸ ਵਿੱਚ ਇਹਨਾਂ ਦਾ ਡਿਸਪਿਊਟ ਹੈ। ਬੁਲਾ ਲਈਆਂ ਦੋਨੇ ਧਿਰਾਂ, ਗੱਲਬਾਤ ਕਰਦੇ ਹਾਂ, ਹੋ ਜੂਗਾ ਸ਼ਾਰਟ ਆਊਟ ਜਲਦੀ ਕਰਾਂਗੇ।
ਅੱਜ ਕੀ ਧਿਆਨ ਦੇ ਵਿੱਚ ਆਇਆ ਜੀ, ਅੱਜ ਕੀ ਮਸਲਾ ਹੋਇਆ ਹੈਗਾ?
ਇਹੋ ਹੀ ਹੋਇਆ ਜੀ, ਉਹ ਇੱਕ ਪਾਰਟੀ ਜਿਹੜੇ ਬਾਜੀਗਰ ਬਰਾਦਰੀ ਦੇ ਨੇ, ਪੰਜ ਬੰਦੇ ਜਿਹੜੇ ਆ ਉਹ ਟੈਂਕੀ ਤੇ ਚੜ੍ਹ ਗਏ ਜਿਹੜੇ ਵੀ ਸਾਨੂੰ ਇੱਥੇ ਕਬਜ਼ਾ ਕੋਈ ਫਰੰਟ ਤੇ, ਦੋਨੇ ਸਾਰੀਆਂ ਧਿਰਾਂ ਫਰੰਟ ਤੇ ਮੰਗਦੀਆਂ, ਇਹੀ ਇਹਨਾਂ ਦਾ ਆਪਸ ਵਿੱਚ ਡਿਸਪਿਊਟ ਹੈ। ਉਹ ਦੋਨੇ ਧਿਰਾਂ ਬਿਠਾਈਆਂ ਹੋਈਆਂ ਕਰਕੇ ਗੱਲ
ਸਿਵਲ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਪਹੁੰਚਿਆ ਜੀ?
ਬਿਲਕੁਲ ਜੀ, ਉੱਥੇ ਡਿਊਟੀ ਮੈਜਿਸਟ੍ਰੇਟ ਤਹਿਸੀਲਦਾਰ ਸਾਹਿਬ ਪਹੁੰਚੇ ਹੋਏ ਨੇ। ਅਸੀਂ ਆਪਦੇ ਸੁਰੱਖਿਆ ਪ੍ਰਬੰਧ ਕੀਤੇ ਹੋਏ ਨੇ।